ਦੁਨੀਆ ਭਰ ਵਿੱਚ ਮਨੁੱਖ ਦੇ ਕਈ ਕਿਸਮ ਦੇ ਵਿਸ਼ਵਾਸ ਹੁੰਦੇ ਨੇ। ਕਈ ਚੀਜ਼ਾਂ ਜਿਨ੍ਹਾਂ ਨੂੰ ਮਨੁੱਖ ਆਪਣੇ ਲਈ ਬੇਹੱਦ ਸ਼ੁਭ ਮੰਨਦਾ ਹੈ ਅਤੇ ਉਹਨਾਂ ਬਦਲੇ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਰਹਿੰਦਾ ਅਤੇ ਮਨੁੱਖ ਦੀ ਇਸੇ ਪ੍ਰਵਿਰਤੀ ਕਰਕੇ ਬਹੁਤ ਸਾਰੇ ਚੀਜ਼ਾਂ ਵੇਚਣ ਵਾਲੇ ਇਸ ਚੀਜ਼ ਦਾ ਭਰਪੂਰ ਲਾਹਾ ਵੀ ਲੈਂਦੇ ਨੇ ਅਤੇ ਇਹਨਾਂ ਚੀਜ਼ਾਂ ਦੀ ਵੱਡੇ ਪੱਧਰ ਉੱਤੇ ਵਿਕਰੀ ਵੀ ਹੋਣ ਲੱਗਦੀ ਹੈ। ਇਹੋ ਜਿਹਾ ਇੱਕ ਬਹੁਤ ਹੀ ਰੌਚਕ ਲੱਗਦਾ ਮਾਮਲਾ ਸਾਡੇ ਗੁਆਂਢੀ ਦੇਸ਼ ਚੀਨ ਤੋਂ ਸਾਹਮਣੇ ਆਇਆ, ਜਿੱਥੇ ਇੱਕ ਬੈਂਕ ਅਜਿਹਾ ਹੈ ਜਿਸ ਦੀ ਮਿੱਟੀ ਸੋਨੇ ਦੇ ਭਾਅ ਵਿਕ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਇਸ ਦੇ ਖਰੀਦਦਾਰਾਂ ਦੀ ਕਿਸਮਤ ਚਮਕਦੀ ਹੈ ਅਤੇ ਇਸੇ ਗੱਲ ਨੂੰ ਸੱਚ ਮੰਨਦੇ ਹੋਏ ਲੋਕੀ ਇਸ ਬੈਂਕ ਵਿੱਚ ਤਾਂ ਆ ਹੀ ਰਹੇ ਨੇ, ਇਸ ਬੈਂਕ ਦੀ ਮਿੱਟੀ ਨੂੰ ਵੀ ਸੋਨੇ ਦੇ ਭਾਅ ਖਰੀਦਣ ਲਈ ਤਿਆਰ ਰਹਿੰਦੇ ਨੇ। ਇਸ ਰੌਚਕ ਅਤੇ ਦਿਲਚਸਪ ਮਾਮਲੇ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਦੁਨੀਆ ਵਿੱਚ ਬਹੁਤ ਸਾਰੇ ਲੋਕ ਕਈ ਅਜਿਹੀਆਂ ਚੀਜ਼ਾਂ ਨੂੰ ਬਹੁਤ ਖੁਸ਼ਕਿਸਮਤ ਮੰਨਦੇ ਨੇ, ਜਿਨ੍ਹਾਂ ਦੇ ਆਉਣ ਨਾਲ ਉਹਨਾਂ ਦਾ ਇਹ ਵਿਸ਼ਵਾਸ ਹੁੰਦਾ ਹੈ ਕਿ ਉਹਨਾਂ ਦੇ ਕਾਰੋਬਾਰ ਵਿੱਚ ਵਾਧਾ ਹੁੰਦਾ ਹੈ, ਉਹਨਾਂ ਦੇ ਜੀਵਨ ਵਿੱਚ ਖੁਸ਼ੀਆਂ ਦੀ ਆਮਦ ਹੁੰਦੀ ਹੈ ਅਤੇ ਕਿਸਮਤ ਚੰਗੇ ਮੋੜ ਲੈਣੇ ਸ਼ੁਰੂ ਕਰਦੀ ਹੈ। ਇਸੇ ਤਰ੍ਹਾਂ ਇੱਕ ਵੀਡੀਓ ਪਿਛਲੇ ਦਿਨੀਂ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵੇਖਿਆ ਗਿਆ, ਜਿੱਥੇ ਇੱਕ ਬੈਂਕ ਦੀ ਜ਼ਮੀਨ ਲੋਕਾਂ ਲਈ ਕਾਫੀ ਖੁਸ਼ਕਿਸਮਤ ਸਾਬਤ ਹੋ ਰਹੀ ਹੈ ਅਤੇ ਲੋਕ ਇਸ ਦੀ ਮੂੰਹ ਮੰਗੀ ਕੀਮਤ ਵੀ ਚੁਕਾਉਣ ਲਈ ਤਿਆਰ ਰਹਿੰਦੇ ਨੇ। ਗੁਆਂਢੀ ਦੇਸ਼ ਚੀਨ ਵਿੱਚ ਇਸ ਸਮੇਂ ਬੈਂਕਾਂ ਦਾ ਕਾਰੋਬਾਰ ਇਸ ਨੂੰ ਕਿਸਮਤ ਨਾਲ ਜੋੜ ਕੇ ਚਲਾਇਆ ਜਾ ਰਿਹਾ ਹੈ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਲੋਕੀ ਵੀ ਇਸ ਵਿਸ਼ਵਾਸ ਨੂੰ ਕਾਫੀ ਜ਼ਿਆਦਾ ਤਰਜੀਹ ਦੇ ਰਹੇ ਨੇ। ਇੱਕ ਬੈਂਕ ਅਜਿਹਾ ਹੈ ਜਿਸ ਦੀ ਮਿੱਟੀ ਦੀ ਕੀਮਤ ਨੂੰ ਦੁਕਾਨਦਾਰ ਅੱਠ ਸੌ ਅਠਾਸੀ ਯੁਆਨ, ਯਾਨੀ ਕਿ ਭਾਰਤੀ ਕਰੰਸੀ ਮੁਤਾਬਕ ਦਸ ਹਜ਼ਾਰ ਦੋ ਸੌ ਰੁਪਏ ਵਿੱਚ ਵੇਚ ਰਹੇ ਨੇ ਅਤੇ ਮਿੱਟੀ ਵੀ ਪੈਕੇਟ ਦੀਆਂ ਥੈਲੀਆਂ ਵਿੱਚ ਪਾ ਕੇ ਵੇਚੀ ਜਾ ਰਹੀ ਹੈ। ਬੈਂਕ ਵਿੱਚ ਰੱਖੇ ਨੋਟਾਂ ਅਤੇ ਗਮਲਿਆਂ ਵਿੱਚੋਂ ਨਿਕਲ ਰਹੀ ਧੂੜ ਨੂੰ ਵੀ ਖਰੀਦਣ ਲਈ ਲੋਕੀ ਪੱਬਾਂ ਭਾਰ ਹੋ ਰਹੇ ਨੇ ਅਤੇ ਉਹਨਾਂ ਦਾ ਵਿਸ਼ਵਾਸ ਹੈ ਕਿ ਇਸ ਕਾਰਨ ਦੌਲਤ ਅਤੇ ਚੰਗੀ ਕਿਸਮਤ ਮਿਲਦੀ ਹੈ। ਚੀਨ ਤੋਂ ਆਉਂਦੀਆਂ ਮੀਡੀਆ ਰਿਪੋਰਟਾਂ ਮੁਤਾਬਕ ਇੱਕ ਦੁਕਾਨਦਾਰ ਚਾਰ ਕਿਸਮਾਂ ਦੀ ਮਿੱਟੀ ਵੇਚਦਾ ਹੈ, ਜੋ ਪੰਜ ਪ੍ਰਮੁੱਖ ਚੀਨੀ ਬੈਂਕਾਂ ਵਿੱਚੋਂ ਲਿਆਂਦੀ ਜਾਂਦੀ ਹੈ ਅਤੇ ਇਹ ਪੰਜ ਬੈਂਕ ਚੀਨ ਦੇ ਸਭ ਤੋਂ ਵੱਡੇ ਬੈਂਕ ਮੰਨੇ ਜਾਂਦੇ ਨੇ। ਦੁਕਾਨਦਾਰਾਂ ਦਾ ਇਹ ਦਾਅਵਾ ਹੈ ਕਿ ਉਸ ਦੀ ਥਾਂ ਉੱਤੇ ਮਿਲੀ ਮਿੱਟੀ ਇਹਨਾਂ ਪੰਜ ਬੈਂਕਾਂ ਵਿੱਚੋਂ ਇਕੱਠੀ ਕੀਤੀ ਗਈ ਹੈ ਅਤੇ ਲੋਕ ਅਜਿਹਾ ਇਸ ਕਰਕੇ ਕਰ ਰਹੇ ਨੇ ਕਿਉਂਕਿ ਲੋਕਾਂ ਦਾ ਮੰਨਣਾ ਹੈ ਕਿ ਇਸ ਮਿੱਟੀ ਨੂੰ ਆਪਣੇ ਘਰ ਵਿੱਚ ਰੱਖਣ ਨਾਲ ਧਨ ਵੱਧਦਾ ਹੈ ਅਤੇ ਘਰ ਵਿੱਚੋਂ ਨਾ ਪੱਖੀ ਊਰਜਾ ਦੂਰ ਹੁੰਦੀ ਹੈ।
ਕਈ ਅਜਿਹੇ ਵੀਡੀਓ ਵੀ ਵੇਖੇ ਗਏ ਨੇ ਜਿਸ ਵਿੱਚ ਕੁਝ ਲੋਕ ਚੀਨ ਦੀਆਂ ਇਹਨਾਂ ਪੰਜ ਪ੍ਰਮੁੱਖ ਬੈਂਕਾਂ ਦੇ ਨੇੜੇ ਮਿੱਟੀ ਪੁੱਟਦੇ ਹੋਏ ਨਜ਼ਰ ਆ ਰਹੇ ਨੇ ਅਤੇ ਜਦੋਂ ਉਹਨਾਂ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਦਾ ਕਾਫੀ ਫਾਇਦਾ ਮਿਲ ਰਿਹਾ ਹੈ। ਸੋ ਵਾਕਈ ਇਹੋ ਜਿਹੀਆਂ ਚੀਜ਼ਾਂ ਨਾਲ ਕੁਝ ਫਾਇਦਾ ਹੁੰਦਾ ਹੈ ਜਾਂ ਫਿਰ ਲੋਕੀ ਵੇਖਾ ਵੇਖੀ ਇਹ ਸਭ ਕਰ ਰਹੇ ਨੇ, ਇਹ ਵਿਸ਼ਵਾਸ ਆਪੋ ਆਪਣਾ ਹੈ।